ਬੀਜੇਪੀ 117 ਸੀਟਾਂ ਤੇ ਆਪਣੇ ਸ਼ੇਅਰ ਕੈਂਡੀਡੇਟ ਲੜਾਉਗੀ ਜੇ ਅਸੀਂ ਇਹ ਹੀ ਗੱਲਾਂ ਕਰਨੀਆਂ ਹੋਣੀਆਂ ਤੇ ਫਿਰ ਬੇਅਦਬੀ ਵਾਲੇ ਲੋਕ ਜਿਹੜੇ ਉਹਨਾਂ ਨੂੰ ਨਾਲ ਜੋੜ ਕੇ ਅਸੀਂ ਬੇਅਦਬੀਆਂ ਦੇ ਉਹ ਦੋਸ਼ੀਆਂ ਨੂੰ ਨਾਲ ਲਾਉਣਾ ਜਿਹਨੂੰ 20 ਸਾਲ ਨਸ਼ੇ ਦੇ ਸਦਾਗਰ ਕਹਿੰਦੇ ਰਹੇ ਕਈ ਅਤਰਾਜ ਕਰਦੇ ਐ ਇਸ ਗੱਲ ਦਾ ਕਿਹੜੇ ਮੂੰਹ ਨਾਲ ਜਾਵਾਂਗੇ ਅਸੀਂ ਜੀ ਰਲ ਕੇ ਇਸ ਕਰਕੇ ਤੁਸੀਂ 117 ਦੇ 17 ਸੀਟਾਂ ਤੇ ਆਪਾਂ ਇਲੈਕਸ਼ਨ ਲੜਨੀ ਆ ਪਿਆ ਜੀ ਜੀ ਆ ਕਿਸੇ ਦੇ ਮੋਟਿਆਂ ਦੀ ਸਕੂਟ ਨਹੀਂ ਇਸ ਕਰਕੇ ਬੇਫਿਕਰ ਹੋ ਕੇ ਤਕੜੇ ਹੋ ਕੇ ਆਪਾਂ ਕੰਮ ਕਰਨਾ ਹੈ ਸ਼ੁਰੂਆਤ ਹੋ ਗਈ ਆ ਤਰਨ ਤਰਨ ਤੋਂ ਪਤਾ ਲੱਗ ਜੂਗਾ ਚਾਹੇ ਮਾਝੇ ਦੀ ਸੀਟ ਕਿਸ ਤਰੀਕੇ ਨਾਲ ਭਾਜਪੀ ਉੱਥੋਂ ਵੋਟਾਂ ਲਏਗੀ ਕਿ ਇਸ ਕਰਕੇ ਪਹਿਲਾਂ ਤੇ ਉਹਨਾਂ ਦੀ ਸਦੀ ਪਾਰਟੀ ਤੈਅ ਕਰੇ ਉਹਨਾਂ ਦਾ ਕੋਈ ਲੀਡਰ ਕਹਿੰਦਾ ਕਿ ਮੈਂ ਇਸ ਗੱਲ ਦੇ ਹੱਕ 'ਚ ਆ ਕਿ ਕਾਲੀ ਦਲ ਨਾਲ ਗੱਠਜੋੜ ਹੋਣਾ ਚਾਹੀਦਾ ਕਦੇ ਕੈਪਟਨ ਵਿਨੈਨਦ ਧੋੜੀ ਕਹਿੰਦੇ ਆ ਕਦੇ ਸੁਨੀਲ ਜਾਖੜ ਜੀ ਕਹਿੰਦੇ ਆ ਕਿ ਕਾਲੀ ਦਲ ਸੁਨੀਲ ਜਾਖੜ ਜੀ ਤਾਂ ਗੱਲ ਹੀ ਕਾਲੀ ਦਲ ਦੀ ਕਰਦੇ ਆ ਇਸ ਕਰਕੇ ਪਹਿਲਾਂ ਤੇ ਰਵਨੀਤ ਬਿੱਟੂ ਜੀ ਨੂੰ ਬੇਨਤੀ ਆ ਕਿ ਆਪਣੇ ਪਾਰਟੀ ਦੇ ਲੀਡਰਾਂ ਦਾ ਸਲਾਹ ਕਰ ਲਓ ਆਪਣੀ ਪਾਰਟੀ ਦੀ ਲਾਈਨ ਜਿਹੜੀ ਆ ਇੱਕ ਲਾਈਨ ਜਿਹੜੀ ਆ ਉਹ ਅਖਤਿਆਰ ਕਰੋ ਤੁਸੀਂ ਤੁਸੀਂ ਲੋਕਾਂ ਨੇ ਭਾਜਪਾ ਨੇ ਜਾਣਾ ਖੀਰ ਇਹਨਾਂ ਦੇ ਨਾਲ ਹੀ ਆ ਤੁਹਾਡੀ ਇਹਨਾਂ ਤੋਂ ਬਿਨਾ ਗਤੀ ਨਹੀਂ ਹੈ ਨਾ ਕਿਉਂਕਿ ਨਾ ਬੀਜੇਪੀ ਦੇ ਪੱਲੇ ਕੁਛ ਹੈ ਨਾ ਕੱਲੀ ਦਲ ਦੇ ਪੱਲੇ ਕੁਛ ਹੈ ਜੇ ਇਹ ਵਲਕੇ ਕੋਸ਼ਿਸ਼ ਕਰਨਗੇ ਤੇ ਭਾਵੇਂ ਕਿਤੇ ਉਹ 10 ਵੀ ਗ੍ਰਾਮ ਕਿਤੇ ਉਹ ਕੁਛ ਇਹਨਾਂ ਨੂੰ ਦਾਣੇ ਮਿਲ ਜਾਣ ਪਰ ਉਦਾਂ ਦੋਵਾਂ ਦੇ ਪੱਲੇ ਕੁਛ ਨਹੀਂਗਾ ਇਸ ਕਰਕੇ ਬਿੱਟੂ ਨੂੰ ਮੇਰੀ ਬੇਨਤੀ ਆ ਕਿ ਆਪਣੀ ਪਾਰਟੀ ਦੀ ਪੋਲਿਟਿਕਲ ਲਾਈਨ ਜਿਹੜੀ ਆ ਪੰਜਾਬ ਦੇ ਪ੍ਰਤੀ ਉਹ ਕਲੀਅਰ ਕਰੋ ਕਿ ਤੁਸੀਂ ਕੱਲੀ ਦਲ ਨਾਲ ਗੱਠਜੋੜ ਕਾਦੇ ਜੋ ਨਹੀਂ ਕਰਦੇ ਬਿੱਟੂ ਨੂੰ ਮੇਰੀ ਬੇਨਤੀ ਆ ਕੋ ਦੱਸੇ ਕਿ ਕੈਪਟਨ ਮਨਿੰਦਰ ਤੇ ਸੁਨੀਲ ਜਾਖੜ ਜੀ ਦੇ ਬਿਆਨ ਨਾਲ ਸਹਿਮਤ ਨੇ ਕਿ ਨਹੀਂ ਸਹਿਮਤ ਕਿਉਂਕਿ ਜਾਖੜ ਸਾਹਿਬ ਓਪਨ ਕਹਿ ਚੁੱਕੇ ਬਾਅਦ-ਬਾਅਦ ਕਿ ਕਾਲੀ ਦਲ ਦੇ ਨਾਲ ਗੱਠਜੋੜ ਕਰਨਾ ਚਾਹੀਦਾ ਕੈਪਟਨ ਮਨਿੰਦਰ ਕਹਿ ਚੁੱਕਿਆ ਕਿ ਗੱਠਜੋੜ ਕਰਨਾ ਚਾਹੀਦਾ ਸੋ ਮੈਨੂੰ ਨਹੀਂ ਪਤਾ ਕਿ ਅਦਰਨੀਤ ਬਿੱਟੂ ਜੀ ਕਿਸ ਸਿਹਤ ਦੇ ਵਿੱਚ ਇਹ ਬਿਆਨ ਦੇ ਰਿਹਾ ਕਿਉਂਕਿ ਜਦੋਂ ਉਹਨਾਂ ਦਾ ਪਾਰਟੀ ਦਾ ਪ੍ਰਧਾਨ ਪੰਜਾਬ ਦਾ ਉਹ ਸੁਨੀਲ ਜਾਖੜ ਉਹ ਇਹ ਬਿਆਨ ਦੇ ਰਿਹਾ ਕਿ ਕਾਲੀ ਦਲ ਬਦਲਣਾ ਜਿਹੜਾ ਉਹ ਗੱਠਜੋੜ ਹੋਣਾ ਚਾਹੀਦਾ ਸੋ ਮੈਂ ਸੋਚਦਾ ਕਿ ਬਿੱਟੂ ਹਰਨ ਪਹਿਲਾਂ ਆਪਣੀ ਪਾਰਟੀ ਦੀ नेशनेल ਲੀਡਰਸ਼ਿਪ ਨਾਲ ਗੱਲ ਕਰਕੇ ਪੰਜਾਬ ਦੇ 바ਦੇ ਚ ਲਾਈਨ ਕਲੀਅਰ ਕਰਨੀ ਚਾਹੀਦੀ। ਦੇਖੋ ਜੀ ਬੇੜਾ ਤੇ ਉਹਨਾਂ ਦਾ ਪਾਰ ਨਹੀਂ ਹੋਣਾ। ਆਲਰੇਡੀ ਡੁੱਬੇ ਆਓ। ਖਤਮ ਹੋ ਗਏ ਪੰਜਾਬ ਦੇ ਲੋਕਾਂ ਦੀ। ਉਹਨੇ ਵੀ ਤੁਸੀਂ ਵੇਖਿਆ ਕਿ ਭਾਜਪਾ ਨੇ ਕਿੰਨੇ ਡਰਾਮੇ ਕੀਤੇ ਹਰਾਂ ਦੇ ਵਿੱਚ। ਜਿੰਨੇ ਵਿਲੇ ਵਜੀਰ ਸੀਗੇ ਉਹ ਸਾਰੇ ਪੰਜਾਬ ਚ ਭੇਜੇ ਉਹਨਾਂ ਨੇ। ਜਿਨਾਂ ਨੂੰ ਕੋਈ ਕੰਮ ਨਹੀਂ ਸੀ। 1600 ਕਰੋੜ ਰੁਪਇਆ ਕਹਿ ਕੇ ਗਏ ਮੋਦੀ ਜੀ ਇੱਕ ਪੈਸਾ ਵੀ ਮਿਲਿਆ ਪੰਜਾਬ ਦੇ ਲੋਕਾਂ ਨੂੰ ਪਤਾ। ਕਿਸਾਨ ਮੋਰਚਾ ਲੱਗਾ 750 ਕਿਸਾਨ ਸ਼ਹੀਦ ਹੋਇਆ ਉਹ ਇਹ ਨਾ ਸਮਝਣ ਕਿ ਪੰਜਾਬ ਦੇ ਲੋਕ ਭੁੱਲ ਗਏ ਸਮਝਦਾ ਕਿਹਦੀ ਗੱਲ ਇਸ ਕਰਕੇ ਨਾ ਤੇ ਬੀਜਪੀ ਦੇ ਪੱਲੇ ਕੁਝ ਪੈਣਾ ਤੇ ਪੰਜਾਬ ਦੇ ਲੋਕ ਸਭ ਜਾਣਦੇ ਆ ਕਿ ਬੇਅਦਬੀ ਪੰਜਾਬ ਦੇ ਵਿੱਚ ਕਿਹੜੀ ਸਰਕਾਰ ਨੇ ਕਰਾਈ ਕਿਹੜਾ ਉਦੋਂ ਡਿਪਟੀ ਸੀਐਮ ਹੀ ਦਾ ਕਿਹੜਾ ਸੀਐਮ ਸੀਗਾ ਕੋਟਕਪੂਰੇ ਚ ਗੋਲੀ ਕਿੰਨੇ ਚਲਾਈ ਹਰ ਬੰਦੇ ਨੂੰ ਪਤਾ ਕਿ ਕਾਲੀ ਦਲ ਨੇ ਜੋ ਪੰਜਾਬ ਚ ਕੀਤਾ ਕੱਲੇ-ਕੱਲੇ ਬੱਚੇ ਨੂੰ ਪਤਾ ਇਸ ਕਰਕੇ ਦੋਵੇਂ ਧਰਾਂ ਡੁੱਬੀਆਂ ਪਈਆਂ ਤੇ ਡੁੱਬੀਆਂ ਰਹਿਣੀਆਂ ਇਹ ਇਕੱਠੇ ਹੋ ਜਾਣ ਤਾਂ ਵੀ ਨਾ ਇਕੱਠੇ ਹੋ ਜਾਣ ਤਾਂ ਵੀ ਸਾਨੂੰ ਕੋਈ ਅਸਰ ਨਹੀਂ ਆਮ ਆਦੀ ਪਾਰਟੀ ਸਤਾਈ ਚ ਆਪਣੀ ਸਰਕਾਰ ਜਿਹੜੀ ਆ ਉਹ ਬਣ